ਦੇਖੋ ਜੀ, ਜਿਸ ਹਿਸਾਬ ਨਾਲ ਪਿਆਰ ਮਿਲ ਰਿਹਾ ਹੈ ਤੇ ਜਿਵੇਂ ਪਹਿਲਾਂ ਵੀ ਲੋਕਾਂ ਨੇ ਸਾਡਾ ਸਾਥ ਦਿੱਤਾ ਹੈ, ਮੇਰੇ ਦਾਦਾ ਜੀ ਸਵਰਗੀ ਸਰਦਾਰ ਜੋਰਾ ਸਿੰਘ ਮਾਨ ਨੂੰ ਤਿੰਨ ਵਾਰੀ, ਹਰ ਵਾਰੀ ਸਰਵੇ ਵਿੱਚ ਉਹਨਾਂ ਨੂੰ ਹਰਾਉਂਦੇ ਰਹੇ ਤੇ ਲੋਕ ਜਿਤਾਉਂਦੇ ਰਹੇ। ਇਸ ਵਾਰੀ ਤਾਂ ਸਰਵੇ ਵੀ ਸਾਡੇ ਹੱਕ ਵਿੱਚ ਹੈ, ਹਵਾ ਵੀ ਸਾਡੇ ਹੱਕ ਵਿੱਚ ਹੈ ਤੇ ਜਿੰਨਾ ਪਿਆਰ ਮਿਲ ਰਿਹਾ ਉਸ ਹਿਸਾਬ ਨਾਲ ਤਾਂ ਲੱਗ ਰਿਹਾ ਹੈ ਕਿ ਜਿੱਤ ਯਕੀਨੀ ਹੈ। ਬਾਕੀ ਪਰਮਾਤਮਾ ਤੋਂ ਡਰ ਕੇ ਕਹਿੰਦੇ ਹੈ ਵੀ 10-12 ਦਿਨ ਜਿਹੜੇ ਇਹ ਪਏ ਹੈ, ਇਹ ਅਸੀਂ ਇਹ ਸੋਚ ਕੇ ਮਿਹਨਤ ਕਰ ਰਹੇ ਹਾਂ ਵੀ ਅਸੀਂ ਸਾਰਿਆਂ ਤੋਂ ਹੀ ਪਿੱਛੇ।
punjab ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਤੇ ਸ਼੍ਰੋਮਣੀ ਅਕਾਲੀ ਦਲ ਅਤੇ ਦੂਜਾ ਪਾਰਟੀਆਂ ਵਿੱਚ ਕੀ ਅੰਤਰ ਹੈ?
ਦੇਖੋ ਜੀ, ਸਭ ਤੋਂ ਵੱਡਾ ਅੰਤਰ ਤਾਂ ਸ਼੍ਰੋਮਣੀ ਅਕਾਲੀ ਦਲ ਇਕੱਲੀ ਇੱਕੋ ਇੱਕ ਪਾਰਟੀ ਹੈ ਜੋ punjab ਦੀ ਪਾਰਟੀ ਹੈ, ਜੋ punjab ਦੀ ਗੱਲ ਕਰਦੀ ਹੈ, ਜਿਹਨੂੰ punjab ਤੋਂ ਬਿਨਾਂ ਕੋਈ ਹੋਰ ਗੱਲ ਹੀ ਨਹੀਂ ਆਉਂਦੀ। ਉਹਨੇ ਜੇ ਗੱਲ ਕਰਨੀ ਹੈ ਅਕਾਲੀ ਦਲ ਨੇ ਤਾਂ punjab ਦੀ, ਪੰਜਾਬੀਅਤ ਦੀ, ਸਿਰਫ ਇਸ ਚੀਜ਼ ਦੀ ਗੱਲ ਕਰਨੀ ਹੈ। ਜੇ ਹਿੱਤਾਂ ਦੀ ਗੱਲ ਕਰਨੀ ਹੈ ਤਾਂ punjab ਦੇ ਹਿੱਤਾਂ ਦੀ ਗੱਲ ਕਰਨੀ ਹੈ। ਜਿਹੜੀ ਦੂਜੀਆਂ ਪਾਰਟੀਆਂ ਹੈ, ਚਾਹੇ ਉਹ ਭਾਜਪਾ ਹੈ, ਚਾਹੇ ਉਹ congress ਹੈ, ਚਾਹੇ ਉਹ ਆਮ ਆਦਮੀ ਹੈ, ਉਹਨਾਂ ਦੀਆਂ ਜੋ ਨੀਤੀਆਂ ਬਣਦੀਆਂ ਉਹ delhi ਦੇ ਹਿਸਾਬ ਨਾਲ ਬਣਦੀਆਂ। ਉਹਨਾਂ ਦੀਆਂ ਜੇ ਟਿਕਟਾਂ ਵੀ ਆਉਂਦੀਆਂ ਤਾਂ ਉਹ delhi ਤੋਂ ਆਉਂਦੀਆਂ। ਉਹਨਾਂ ਨੇ ਜੇ ਗੱਲ ਵੀ ਕਰਨੀ ਹੈ ਤਾਂ delhi ਤੋਂ ਹੀ ਜੋ ਗੱਲ ਆਊਗੀ ਉਹ ਕਰਨੀ ਹੈ। ਉਹਨਾਂ ਨੇ punjab 'ਚ ਇੱਕ ਗੱਲ ਕਰਕੇ ਹਰਿਆਣੇ 'ਚ ਉਦੋਂ ਉਲਟ ਕਰਨੀ ਹੈ, ਉਹ ਦੋਗਲੀ ਨੀਤੀ ਖੇਡਦੀ ਹੈ। ਇੱਕ ਸਿਰਫ ਅਕਾਲੀ ਦਲ ਹੈ ਜਿਹਦਾ ਸਟੈਂਡ ਹਰ ਗੱਲ 'ਤੇ ਸਪਸ਼ਟ ਹੈ।
ਜੇ ਜਿੱਤ ਜੋ ਲੋਕ ਦਵਾਉਂਦੇ ਨੇ ਤੇ ਕੀ ਇਹ ਅਜਿਹਾ ਵੱਖਰਾ ਵਿਕਾਸ ਕਰੋਗੇ ਜੀ?
ਵਿਕਾਸ ਜੀ ਦੇਖੋ, ਜੇ ਅਸੀਂ ਵੋਟ ਮੰਗ ਰਹੇ ਹਾਂ, ਅਸੀਂ ਆਪਦੇ ਕੰਮਾਂ ਦੇ ਮਿਹਨਤ ਦੇ ਨਾਂ 'ਤੇ ਮੰਗ ਰਹੇ ਹਾਂ। ਵਿਕਾਸ ਮੇਰੇ ਦਾਦਾ ਜੀ ਨੇ ਵੀ ਬਹੁਤ ਕੰਮ ਕੀਤੇ ਹੈ, ਚਾਹੇ ਉਹ ਰੇਲਵੇ ਲਾਈਨ ਹੋਵੇ ਅਬੋਹਰ ਫਾਜ਼ਿਲਕਾ ਦੀ, ਚਾਹੇ ਜ਼ਮੀਨਾਂ ਪੱਕੀਆਂ ਬਾਦਲ ਸਾਹਿਬ ਨੇ ਕਰਾਈਆਂ, ਜੋ ਹੜ੍ਹਾਂ ਵੇਲੇ ਜ਼ਮੀਨਾਂ ਰੁੜ ਜਾਂਦੀਆਂ ਸੀ ਉਹਨਾਂ ਨੂੰ ਰੋਕਿਆ, ਉਹਦੇ ਲਈ ਹੀਲੇ ਵਸੀਲੇ ਕੀਤੇ ਹੈ, ਪੁਲ ਬਣਾਏ ਹੈ ਜਿਹੜੇ ਲੋਕ ਬਾਰਡਰ 'ਤੇ ਤੰਗ ਹੁੰਦੇ ਸੀਗੇ। ਇੱਕੋ ਇੱਕ MP ਹੈ ਇਸ ਇਲਾਕੇ ਦਾ ਜਿਹਨੇ 100% ਯੂਟੀਲਾਈਜੇਸ਼ਨ ਕੀਤੀ ਹੈ ਆਪਦੇ ਫੰਡ ਦੀ। ਉਹਨਾਂ ਕੋਲੇ ਜੇ ਇੱਕ ਸਾਲ 'ਚ ਕਰੋੜ ਰੁਪਇਆ ਆਉਂਦਾ ਸੀ, ਉਹਨਾਂ ਕੋਲੇ 2 ਜਾਂ 3 ਕਰੋੜ ਦੇ ਪ੍ਰੋਜੈਕਟ ਪਾਸ ਹੁੰਦੇ ਸੀ ਆਲਰੇਡੀ। ਦੇਖੋ ਜੀ, ਜਿਸ ਹਿਸਾਬ ਨਾਲ ਪਿਆਰ ਮਿਲ ਰਿਹਾ ਹੈ ਤੇ ਜਿਵੇਂ ਪਹਿਲਾਂ ਵੀ ਲੋਕਾਂ ਨੇ ਸਾਡਾ ਸਾਥ ਦਿੱਤਾ ਹੈ, ਮੇਰੇ ਦਾਦਾ ਜੀ ਸਵਰਗੀ ਸਰਦਾਰ ਜੋਰਾ ਸਿੰਘ ਮਾਨ ਨੂੰ ਤਿੰਨ ਵਾਰੀ, ਹਰ ਵਾਰੀ ਸਰਵੇ ਵਿੱਚ ਉਹਨਾਂ ਨੂੰ ਹਰਾਉਂਦੇ ਰਹੇ ਤੇ ਲੋਕ ਜਿਤਾਉਂਦੇ ਰਹੇ। ਇਸ ਵਾਰੀ ਤਾਂ ਸਰਵੇ ਵੀ ਸਾਡੇ ਹੱਕ ਵਿੱਚ ਹੈ, ਹਵਾ ਵੀ ਸਾਡੇ ਹੱਕ ਵਿੱਚ ਹੈ ਤੇ ਜਿੰਨਾ ਪਿਆਰ ਮਿਲ ਰਿਹਾ ਉਸ ਹਿਸਾਬ ਨਾਲ ਤਾਂ ਲੱਗ ਰਿਹਾ ਕਿ ਜਿੱਤ ਯਕੀਨੀ ਹੈ। ਬਾਕੀ ਪਰਮਾਤਮਾ ਤੋਂ ਡਰ ਕੇ ਕਹਿੰਦੇ ਹੈ ਵੀ 10-12 ਦਿਨ ਜਿਹੜੇ ਇਹ ਪਏ ਹੈ, ਇਹ ਅਸੀਂ ਇਹ ਸੋਚ ਕੇ ਮਿਹਨਤ ਕਰ ਰਹੇ ਹਾਂ ਵੀ ਅਸੀਂ ਸਾਰਿਆਂ ਤੋਂ ਹੀ ਪਿੱਛੇ।
punjab ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਤੇ ਸ਼੍ਰੋਮਣੀ ਅਕਾਲੀ ਦਲ ਅਤੇ ਦੂਜਾ ਪਾਰਟੀਆਂ ਵਿੱਚ ਕੀ ਅੰਤਰ ਹੈ?
ਦੇਖੋ ਜੀ, ਸਭ ਤੋਂ ਵੱਡਾ ਅੰਤਰ ਤਾਂ ਸ਼੍ਰੋਮਣੀ ਅਕਾਲੀ ਦਲ ਇਕੱਲੀ ਇੱਕੋ ਇੱਕ ਪਾਰਟੀ ਹੈ ਜੋ punjab ਦੀ ਪਾਰਟੀ ਹੈ, ਜੋ punjab ਦੀ ਗੱਲ ਕਰਦੀ ਹੈ, ਜਿਹਨੂੰ punjab ਤੋਂ ਬਿਨਾਂ ਕੋਈ ਹੋਰ ਗੱਲ ਹੀ ਨਹੀਂ ਆਉਂਦੀ। ਉਹਨੇ ਜੇ ਗੱਲ ਕਰਨੀ ਹੈ ਅਕਾਲੀ ਦਲ ਨੇ ਤਾਂ punjab ਦੀ, ਪੰਜਾਬੀਅਤ ਦੀ, ਸਿਰਫ ਇਸ ਚੀਜ਼ ਦੀ ਗੱਲ ਕਰਨੀ ਹੈ। ਜੇ ਹਿੱਤਾਂ ਦੀ ਗੱਲ ਕਰਨੀ ਹੈ ਤਾਂ punjab ਦੇ ਹਿੱਤਾਂ ਦੀ ਗੱਲ ਕਰਨੀ ਹੈ। ਜਿਹੜੀ ਦੂਜੀਆਂ ਪਾਰਟੀਆਂ ਹੈ, ਚਾਹੇ ਉਹ ਭਾਜਪਾ ਹੈ, ਚਾਹੇ ਉਹ congress ਹੈ, ਚਾਹੇ ਉਹ ਆਮ ਆਦਮੀ ਹੈ, ਉਹਨਾਂ ਦੀਆਂ ਜੋ ਨੀਤੀਆਂ ਬਣਦੀਆਂ ਉਹ delhi ਦੇ ਹਿਸਾਬ ਨਾਲ ਬਣਦੀਆਂ। ਉਹਨਾਂ ਦੀਆਂ ਜੇ ਟਿਕਟਾਂ ਵੀ ਆਉਂਦੀਆਂ ਤਾਂ ਉਹ delhi ਤੋਂ ਆਉਂਦੀਆਂ। ਉਹਨਾਂ ਨੇ ਜੇ ਗੱਲ ਵੀ ਕਰਨੀ ਹੈ ਤਾਂ delhi ਤੋਂ ਹੀ ਜੋ ਗੱਲ ਆਊਗੀ ਉਹ ਕਰਨੀ ਹੈ। ਉਹਨਾਂ ਨੇ punjab 'ਚ ਇੱਕ ਗੱਲ ਕਰਕੇ ਹਰਿਆਣੇ 'ਚ ਉਦੋਂ ਉਲਟ ਕਰਨੀ ਹੈ, ਉਹ ਦੋਗਲੀ ਨੀਤੀ ਖੇਡਦੀ ਹੈ। ਇੱਕ ਸਿਰਫ ਅਕਾਲੀ ਦਲ ਹੈ ਜਿਹਦਾ ਸਟੈਂਡ ਹਰ ਗੱਲ 'ਤੇ ਸਪਸ਼ਟ ਹੈ।
ਜੇ ਜਿੱਤ ਜੋ ਲੋਕ ਦਵਾਉਂਦੇ ਨੇ ਤੇ ਕੀ ਇਹ ਅਜਿਹਾ ਵੱਖਰਾ ਵਿਕਾਸ ਕਰੋਗੇ ਜੀ?
ਵਿਕਾਸ ਜੀ ਦੇਖੋ, ਜੇ ਅਸੀਂ ਵੋਟ ਮੰਗ ਰਹੇ ਹਾਂ, ਅਸੀਂ ਆਪਦੇ ਕੰਮਾਂ ਦੇ ਮਿਹਨਤ ਦੇ ਨਾਂ 'ਤੇ ਮੰਗ ਰਹੇ ਹਾਂ। ਵਿਕਾਸ ਮੇਰੇ ਦਾਦਾ ਜੀ ਨੇ ਵੀ ਬਹੁਤ ਕੰਮ ਕੀਤੇ ਹੈ, ਚਾਹੇ ਉਹ ਰੇਲਵੇ ਲਾਈਨ ਹੋਵੇ ਅਬੋਹਰ ਫਾਜ਼ਿਲਕਾ ਦੀ, ਚਾਹੇ ਜ਼ਮੀਨਾਂ ਪੱਕੀਆਂ ਬਾਦਲ ਸਾਹਿਬ ਨੇ ਕਰਾਈਆਂ, ਜੋ ਹੜ੍ਹਾਂ ਵੇਲੇ ਜ਼ਮੀਨਾਂ ਰੁੜ ਜਾਂਦੀਆਂ ਸੀ ਉਹਨਾਂ ਨੂੰ ਰੋਕਿਆ, ਉਹਦੇ ਲਈ ਹੀਲੇ ਵਸੀਲੇ ਕੀਤੇ ਹੈ, ਪੁਲ ਬਣਾਏ ਹੈ ਜਿਹੜੇ ਲੋਕ ਬਾਰਡਰ 'ਤੇ ਤੰਗ ਹੁੰਦੇ ਸੀਗੇ। ਇੱਕੋ ਇੱਕ MP ਹੈ ਇਸ ਇਲਾਕੇ ਦਾ ਜਿਹਨੇ 100% ਯੂਟੀਲਾਈਜੇਸ਼ਨ ਕੀਤੀ ਹੈ ਆਪਦੇ ਫੰਡਸ ਦੀ। ਉਹਨਾਂ ਕੋਲੇ ਜੇ ਇੱਕ ਸਾਲ 'ਚ ਕਰੋੜ ਰੁਪਇਆ ਆਉਂਦਾ ਸੀ, ਉਹਨਾਂ ਕੋਲੇ 2 ਜਾਂ 3 ਕਰੋੜ ਦੇ ਪ੍ਰੋਜੈਕਟ ਪਾਸ ਹੁੰਦੇ ਸੀ ਆਲਰੇਡੀ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।